ਪਾਕਿਸਤਾਨ ਦੀ ਕੋਟ ਲਖਪਤ ਜੇਲ੍ਹ ਦੇ ਵਿੱਚ ਮਾਰੇ ਗਏ ਭਾਰਤੀ ਕੈਦੀ Sarbjit ਸਿੰਘ ਦੀ ਜੀਵਨੀ ਤੇ ਫਿਲਮ ਬਣਾਈ ਗਈ ਹੈ। ਇਸ ਫਿਲਮ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ। Sarbjit ਸਿੰਘ ਦੀ ਪਤਨੀ ਸੁਖਪ੍ਰੀਤ ਕੌਰ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਉਹਨਾਂ ਤੋਂ ਜਾਣਦੇ ਹਾਂ ਕਿ ਜੋ ਫਿਲਮ ਬਣਾਈ ਗਈ ਹੈ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਜਿਸ ਤਰ੍ਹਾਂ ਜੀ ਮੰਗ ਸਾਹਿਬ ਨੇ ਫਿਲਮ ਬਣਾਈ ਆ, ਰਣਦੀਪ ਹੁੱਡਾ ਨੇ ਰੋਲ ਕੀਤਾ, ਐਸ਼ਵਰਿਆ ਰਾਏ ਨੇ, ਰਿਚਾ ਚੱਡਾ ਨੇ, ਸੰਦੀਪ ਨੇ, ਦਰਸ਼ਨ ਕੁਮਾਰ ਨੇ, ਔਰ ਸਾਨੂੰ ਬਹੁਤ ਅੱਛਾ ਲੱਗਾ ਕਿ ਫਿਲਮ ਜਿਹੜੀ ਬਹੁਤ ਵਧੀਆ ਲੱਗੀ। ਜੋ ਜੋ ਵੀ ਇਹਨਾਂ ਦੇ ਨਾਲ ਬੀਤੀ ਸੀ, ਸੋ ਸੋ ਹੀ ਉਹਨਾਂ ਨੇ ਫਿਲਮ ਵਿੱਚ ਕਿ ਰੋਲ ਕੀਤਾ, ਔਰ ਆਪਣੇ ਕੋਲੋਂ ਉਹਨਾਂ ਨੇ ਕੋਈ ਨਹੀਂ ਮਤਲਬ ਇਹੋ ਜਿਹੀ ਕਿ ਜਿਹੜੀ ਅਸੀਂ ਕਹਿ ਸਕੀਏ ਕਿ ਤੁਸੀਂ ਮਤਲਬ ਆਹ ਕਿਉਂ ਵਿੱਚ ਰੋਲ ਕੀਤਾ। ਜੋ ਵੀ ਸੱਚ ਸੱਚੀ ਕਹਾਣੀ ਹੀ ਉਹਨਾਂ ਨੇ ਦਿਖਾਈ ਹੈ ਬਹੁਤ। ਔਰ ਉਹਨਾਂ ਦਾ ਇੰਡੀਆ ਛੱਡ ਕੇ ਵਰਲਡ ਦੇ ਨਾਲ ਪਿਆਰ ਸੀ ਔਰ ਵਰਲਡ ਦਾ ਪਿਆਰ ਉਹਨਾਂ ਨਾਲ ਹੈ। ਔਰ ਮੈਂ ਚਾਹ ਮੈਸੇਜ ਦੇਣਾ ਚਾਹੁੰਦੀ ਸਾਰੇ ਦੁਨੀਆ ਨੂੰ ਕਿ ਮੇਰੇ ਪਤੀ ਦੀ ਫਿਲਮ ਜ਼ਰੂਰ ਦੇਖਣੀ ਔਰ ਦੇਖ ਕੇ ਫਿਰ ਮਤਲਬ ਸਾਰੀ ਹਕੀਕਤ ਸਭ ਤੁਹਾਡੇ ਸਾਹਮਣੇ ਆਵੇ ਕਿ ਕੋ ਜੋ ਕੁਛ ਪਾਕਿਸਤਾਨ ਕਰਦਾ ਰਿਹਾ, ਅਗਾਂਹ ਵੀ ਕਰਦਾ, ਪਿੱਛੇ ਵੀ ਕਰਦਾ ਰਿਹਾ, ਉਹ ਤੁਹਾਨੂੰ ਸਾਰਿਆਂ ਨੂੰ ਸਾਹਮਣੇ ਆਵੇ ਅਤੇ ਤੁਹਾਨੂੰ ਖੁਦ ਨੂੰ ਪਤਾ ਲੱਗੇ ਕਿ ਆਪਣੇ ਸਿੱਖਾਂ ਨਾਲ ਪਾਕਿਸਤਾਨ ਕੀ ਕਰਦਾ ਕਿ ਅਗਾਂਹ ਕੀ ਕਰੂਗਾ। ਔਰ ਮੈਂ ਚਾਹੁੰਦੀ ਹਾਂ ਕਿ ਮੈਂ ਮੈਸੇਜ ਦੇਣਾ ਚਾਹੁੰਦੀ ਮੋਦੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ, ਬਾਦਲ ਸਾਹਿਬ ਨੂੰ, ਜ਼ਰੂਰ ਫਿਲਮ ਵੇਖ ਵੇਖਣੀ ਅਤੇ ਫਿਲਮ ਵੇਖ ਕੇ ਤੁਹਾਨੂੰ ਮਤਲਬ ਇਹ ਪਤਾ ਲੱਗੇ ਕਿ ਪਾਕਿਸਤਾਨ ਕੀ ਕਰਦਾ। ਔਰ ਜਿਹੜੇ ਹੋਰ ਵੀ ਕੈਦੀ ਹੈ ਉਹ ਵੀ ਮੇਰੇ ਪਤੀ ਵਰਗੇ ਸਾਰੇ, ਮੈਂ ਚਾਹੁੰਦੀ ਕਿ ਉਹਨਾਂ ਨਾਲ ਜਿਹੜੀ ਇਹਨਾਂ ਨਾਲ ਹੋਈ ਉਹਨਾਂ ਨਾਲ ਨਾ ਕਦੀ ਹੋਵੇ।
ਪਰ ਫਿਲਮ ਨੂੰ ਲੈ ਕੇ ਕਈ ਤਰ੍ਹਾਂ ਦੇ ਵਿਵਾਦ ਵੀ ਹੋਏ। ਜਦੋਂ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਉਦੋਂ ਵੀ ਵਿਰੋਧ ਕੀਤਾ ਗਿਆ। ਇੱਕ ਬਲਜਿੰਦਰ ਕੌਰ ਜੋ ਆਪਣਾ ਦਾਅਵਾ ਕਰਦੇ ਕਿ ਉਹ Sarbjit ਸਿੰਘ ਦੀ ਅਸਲੀ ਭੈਣ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਜੀ, ਇਹਦੇ ਵਿੱਚ ਮੈਂ ਕੁਛ ਨਹੀਂ ਕਹਿ ਸਕਦੀ ਔਰ ਨਾ ਮੈਂ ਕਹੂੰਗੀ।
ਪਰ ਕੱਲ੍ਹ ਬਲਦੇਵ ਸਿੰਘ, ਜੋ ਕਿ ਜਦੋਂ ਅਸੀਂ ਵੀ ਕਾਫੀ ਸਾਲਾਂ ਤੋਂ ਇਸ ਕੇਸ ਨੂੰ ਕਵਰ ਕਰ ਰਹੇ ਹਾਂ, ਬਲਦੇਵ ਸਿੰਘ ਜੀ ਵੱਲੋਂ ਕਿਹਾ ਗਿਆ ਕਿ ਜੋ ਸਵਪਨਦੀਪ ਕੌਰ ਹੈ ਉਹ ਬਲਦੇਵ ਸਿੰਘ ਦੀ ਬੇਟੀ ਹੈ, ਨਾ ਕਿ Sarbjit ਸਿੰਘ ਦੀ। ਇਹ 'ਚ ਸੱਚਾ ਸੱਚੀ ਜਿਹੜੀ ਜੇਕਰ ਅਸੀਂ ਫਿਲਮ ਦੀ ਕਹਾਣੀ ਦੀ ਗੱਲ ਕਰੀਏ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਉਸ ਕਹਾਣੀ ਨੂੰ ਝੁਠਲਾਉਂਦੀਆਂ,
ਇਸ ਤਰ੍ਹਾਂ ਕਿ ਜਿਹੜੀ ਮੇਰੀ ਬੇਟੀ ਹੈ ਉਹ ਮੇਰੀ ਬੇਟੀ ਹੈ, ਮਤਲਬ ਮੇਰੀ ਬੇ ਬੇਟੀ ਰਹਿ ਗਈ ਔਰ ਇਸ ਤਰ੍ਹਾਂ ਮੂੰਹੋਂ ਕਿਹਾ ਮੂੰਹੋਂ ਕੱਢਿਆ ਉਹਨਾਂ ਦੀ ਬੇਟੀ ਨਹੀਂ ਬਣ ਚੁੱਕੀ।
ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸਰਟੀਫਿਕੇਟ ਹੈ ਦਸਵੀਂ ਦਾ ਉਸ ਨੂੰ ਛੱਡ ਕੇ ਬਾਕੀ ਪਾਸਪੋਰਟ 'ਤੇ ਵੀ ਜੋ ਪਿਤਾ ਦਾ ਨਾਮ ਬਲਦੇਵ ਸਿੰਘ ਲਿਖਿਆ ਗਿਆ।
ਉਹਨਾਂ ਨੇ ਉਹ ਸਾਰੇ ਜਿਹੜਾ ਵੀ ਜੋ ਵੀ ਉਹਨੇ ਬਣਾਇਆ ਸਭ ਜਾਲੀ ਬਣਾਇਆ, ਜਾਲੀ ਬਣਾ ਬਣਾ ਕੇ ਅਤੇ ਇਕੱਠੇ ਕੀਤੇ।
ਪਰ ਇੱਕ ਹੋਰ ਚੀਜ਼, ਜੇਕਰ ਪੂਨਮ ਦੀ ਜਾਂ ਤੁਹਾਡੀ ਗੱਲ ਕਰੀਏ, ਦਲਬੀਰ ਕੌਰ ਜੀ ਵੱਲੋਂ ਬੜੀ ਲੰਬੀ ਲੜਾਈ ਲੜੀ ਗਈ Sarbjit ਜੀ ਵਾਸਤੇ, ਪਰ ਜੇਕਰ ਸ਼ੁਰੂਆਤ ਦੀ ਗੱਲ ਕਰੀਏ ਤਾਂ ਉਸ ਵੇਲੇ ਤੁਹਾਨੂੰ ਦੋਵਾਂ ਨੂੰ ਵੀ ਮੀਡੀਆ ਤੋਂ ਪਿੱਛੇ ਰੱਖਿਆ ਜਾਂਦਾ ਸੀ। ਤੁਹਾਨੂੰ ਲੱਗਦਾ ਕਿ ਦਲਬੀਰ ਕੌਰ ਜੀ ਆਪਣੇ ਆਪ ਨੂੰ ਜ਼ਿਆਦਾ ਹਾਈਲਾਈਟ, ਫਿਲਮ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਪੂਰੀ ਕਹਾਣੀ ਉਹਨਾਂ ਦੇ ਇਰਦ ਗਿਰਦ ਹੀ ਘੁੰਮਦੀ ਹੈ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਤੁਸੀਂ ਦੱਸੋ ਨਾ ਕੀ ਕਹਿਣਾ ਚਾਹੋਗੇ, ਕਿਉਂਕਿ ਜੋ ਗੱਲਾਂ ਸਵਾਲ ਖੜੇ ਹੋ ਰਹੇ ਆ, ਤੁ- ਤੁਹਾਡੀ ਕਹਾਣੀ ਹੈ ਆਪਣੀ।
ਮਤਲਬ ਮੈਂ ਕਹਿੰਦੀ ਕਿ ਮੈਂ ਹੋਰ ਕੁਝ ਨਹੀਂ ਬੋਲਣਾ।
ਇਹ ਜੋ ਵੀ ਸਵਾਲ ਖੜੇ ਹੋ ਰਹੇ ਆ, ਇਹਦਾ ਮਤਲਬ ਕਿ ਉਹ ਸੱਚ ਨੇ, ਕਿਉਂਕਿ ਲੋਕ ਜਾਣਨਾ ਚਾਹੁੰਦੇ। ਤੁਸੀਂ ਦੱਸਿਆ ਕਿ ਫਿਲਮ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਜਾਣੀ ਹੈ।
ਬਾਕੀ ਮੀਡੀਆ ਵਾਲਿਆਂ ਨੂੰ ਖੁਦ ਨੂੰ ਪਤਾ ਹੈ ਕਿ ਕਿੰਨਿਆਂ ਸਾਲਾਂ ਤੋਂ ਭੈਣ ਦਲਬੀਰ ਕੌਰ ਦੇ ਨਾਲ ਜੁੜੇ ਆ, ਕਿੰਨਿਆਂ ਸਾਲਾਂ ਤੋਂ, ਤੇ ਉਹਨਾਂ ਸਾਲਾਂ ਵਿੱਚ ਮੀਡੀਆ ਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਸੱਚਾਈ ਕਿਹੜੀ ਆ। ਲੱਗਣਾ ਚਾਹੀਦਾ।
ਹਾਂ, ਮੈਂ ਉਹੀ ਕਹਿ ਰਿਹਾ, ਅਸੀਂ ਵੀ ਇਸ ਚੀਜ਼ ਨੂੰ ਕਵਰ ਕਰਦੇ ਰਹੇ ਹਾਂ, ਪਰ ਇਹ ਹੁਣ ਸਵਾਲ ਕਿਉਂ ਖੜੇ ਹੋ ਰਹੇ ਆ?
ਸਵਾਲ ਖੜੇ ਹੋਣ ਨਾ ਹੋਣ, ਇਹਦੇ ਵਿੱਚ ਮੈਂ ਕੁਝ ਨਹੀਂ ਕਰ ਸਕਦੀ।
ਜੇਕਰ ਅਸੀਂ ਬਲਦੇਵ ਸਿੰਘ ਜੀ ਦੀ ਗੱਲ ਮੰਨੀਏ ਕਿ ਅ, ਸਰਬਜੀਤ ਦੀ ਬੇਟੀ ਨਹੀਂ ਸੀ ਸਵਪਨਦੀਪ, ਤੇ ਤੁਸੀਂ ਸਮਝਦੇ ਕਿ ਉਹਦੀ ਜਗ੍ਹਾ ਅ, ਪੂਨਮ ਨੂੰ ਨੌਕਰੀ ਮਿਲਣੀ ਚਾਹੀਦੀ ਸਰਕਾਰੀ?
ਜਦੋਂ ਬੇਟੀ ਉਹਨਾਂ ਦੀ ਤੇ ਨੌਕਰੀ ਉਹਨੂੰ ਮਿਲਣੀ ਸੀ, ਦੱਸੋ। ਬੇਟੀ ਉਹਨਾਂ ਦੀ ਆ, ਨੌਕਰੀ ਉਹਨਾਂ ਨੂੰ ਮਿਲਣੀ ਸੀ, ਕਿਉਂਕਿ ਜਿਹਦਾ ਜਿਹੜਾ ਬੱਚਾ ਜਿਹੜੇ ਜਿਹਦਾ ਬੱਚਾ ਹੁੰਦਾ ਹੈ ਨੌਕਰੀ, ਮੇਰੇ ਹੁਣ ਭਤੀਜਾ ਭਰਾ ਹੈ ਕੋਈ ਵੀ ਆ, ਉਹਨਾਂ ਦੀ ਜਗ੍ਹਾ ਇਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਕਿਉਂਕਿ ਇਹ ਜਦੋਂ ਸੱਚ ਆ ਤੇ ਸੱਚ ਹੀ ਹੈ, ਇਹਦੇ ਵਿੱਚ ਝੂਠ ਦੀ ਗੱਲ ਨਹੀਂ ਕੋਈ।
ਪਰ ਫਿਲਮ ਦੇ ਵਿੱਚ ਵੀ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਜੋ ਤੁਹਾਡੀ ਭੂਮਿਕਾ ਸੀ ਜਾਂ ਜਿਸ ਤਰ੍ਹਾਂ ਤੁਹਾਨੂੰ ਜੋ ਸਨਮਾਨ ਮਿਲਣਾ ਚਾਹੀਦਾ ਸੀ ਫਿਲਮ ਦੇ ਵਿੱਚ, ਉਸ ਚੀਜ਼ ਨੂੰ ਸਾਰਾ ਦਿਖਾਇਆ ਗਿਆ, ਤੁਹਾਡੀ ਆਪਣੀ ਕਹਾਣੀ ਜੋ?
ਹੂੰ ਸਾਨੂੰ ਬਹੁਤ ਜ਼ਿਆਦਾ ਮਾਣ ਮਿਲਿਆ। ਔਰ ਰਣਦੀਪ ਹੁੱਡਾ ਜਿਹੜਾ ਹੈ, ਮਤਲਬ ਜਦੋਂ ਵੀ ਅਸੀਂ ਦੇਖਦੇ ਹਾਂ ਕਿ ਖੁਦ ਇਸ ਤਰ੍ਹਾਂ ਹੀ ਲੱਗਦਾ ਫੀਲ ਹੁੰਦਾ ਕਿ ਉਹ ਪੂਨਮ ਦੇ ਪਾਪਾ ਹੈ। ਬਹੁਤ ਖੁਸ਼ੀ ਹੁੰਦੀ ਉਹਨਾਂ ਨੂੰ ਦੇਖ ਕੇ, ਉਹਨਾਂ ਦਾ ਨੇਚਰ, ਉਹਨਾਂ ਦੀਆਂ ਹਰਕਤਾਂ ਸਾਰੀਆਂ ਉਹਨਾਂ 'ਤੇ ਆ। ਔਰ ਮੈਂ ਬਹੁਤ ਸਾਰਾ ਪਰਿਵਾਰ ਸਾਡਾ ਬਹੁਤ ਖੁਸ਼ ਹੁੰਦਾ ਕਿ ਸਾਨੂੰ ਮਤਲਬ ਇਹਨਾਂ ਦੇ ਛੋਟੇ ਪਾਪਾ ਮਿਲ ਗਏ ਆ, ਬਹੁਤ ਖੁਸ਼ ਹੋਏ ਨੇ
ਤੇ ਜੋ ਵੀ ਹੁਣ ਤੱਕ ਸਰਕਾਰ ਵੱਲੋਂ ਮਦਦ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮਾਲੀ ਮਦਦ ਹੁਣ ਤੱਕ ਪੂਰੇ ਪਰਿਵਾਰ ਨੂੰ ਮਿਲੀ ਹੈ, ਜਿੰਨੀ ਦਲਬੀਰ ਕੌਰ ਜੀ ਨੂੰ ਜੋ ਅ, ਹਿੱਸਾ ਮਿਲਿਆ, ਤੁਹਾਨੂੰ ਪ੍ਰੋਪਰ ਸਭ ਕੁਝ ਮਿਲਿਆ ਜੀ?
ਅਸੀਂ। ਜੀ ਜਿਹੜੀ ਮਦਦ ਮਿਲੀ ਉਹ ਅਸੀਂ ਕਵਾਂਗੇ ਕਿ ਮਿਲੀ ਆ, ਔਰ ਬਾਦਲ ਸਾਹਿਬ ਨੇ ਸਾਡੀ ਪੂਰੀ ਮਦਦ ਕੀਤੀ ਹੈ। ਔਰ ਅਸੀਂ ਜਿੰਨਾ ਚਿਰ ਜੀਵਾਂਗੇ ਓਨਾ ਚਿਰ ਕਵਾਂਗੇ ਕਿ ਬਾਦਲ ਸਾਹਿਬ ਬਹੁਤ ਅੱਛੇ ਆ, ਬਹੁਤ ਸਾਡੀ ਮਦਦ ਕੀਤੀ ਹੈ। ਹਾਂਜੀ।
ਤੁਸੀਂ ਸਰਬਜੀਤ ਜੀ ਦੀ ਜੀਵਨੀ ਬਾਰੇ ਦੱਸੋ ਕਿ ਤੁਹਾਡਾ ਕਦੋਂ ਮੈਰਿਜ ਕਦੋਂ ਹੋਈ ਸੀ, ਉਸ ਤੋਂ ਬਾਅਦ, ਕਿਉਂਕਿ ਜੋ ਫਿਲਮ ਦੇ ਵਿੱਚ ਲੋਕ ਦੇਖ ਰਹੇ ਨੇ ਉਹ ਤੁਹਾਡੀ ਜ਼ੁਬਾਨੀ ਵੀ ਸੁਣਨਾ ਚਾਹੁੰਦੇ ਆ ਕਿਸ ਤਰ੍ਹਾਂ।
ਔਰ ਜਿਸ ਤਰ੍ਹਾਂ ਚੁਰਾਸੀ ਵਿੱਚ ਸਾਡੀ ਮੈਰਿਜ ਹੁੰਦੀ ਆ ਔਰ ਉੱਨੀ ਸੌ ਨੱਬੇ ਵਿੱਚ ਫੜੇ ਜਾਂਦੇ ਆ, ਔਰ ਅਸੀਂ ਛੇ ਸਾਲ ਸਿਰਫ ਇਕੱਠੇ ਰਹੇ। ਔਰ ਜ਼ਿੰਦਗੀ ਦੋਨਾਂ ਨੇ ਮਤਲਬ ਮੈਂ ਇਹ ਇੰਨਾ ਫਰਕ ਸੀ ਕਿ ਮੈਂ ਬੱਚਿਆਂ ਵਿੱਚ ਸੀ ਅਤੇ ਆਪਣੇ ਘਰ ਵਿੱਚ ਸੀ, ਅਤੇ ਕੁਛ ਕਦੀ ਮਤਲਬ ਦਿਲ ਉੱਧਰ ਜਾਂਦਾ ਸੀ, ਕਦੀ ਬੱਚਿਆਂ ਵੱਲ ਵੇਖ ਕੇ ਚਲੋ ਮਨ ਹੋਰ ਕਰ ਲਈਦਾ ਸੀ। ਪਰ ਜਿੰਨੀਆਂ ਮੁਸ਼ਕਲਾਂ ਉਹਨਾਂ ਦੇ ਨਾਲ ਹਰਕਤਾਂ ਹੋਈਆਂ, ਪਾਕਿਸਤਾਨ ਨੇ ਗੰਦੀਆਂ ਹਰਕਤਾਂ ਕੀਤੀਆਂ ਹੈ, ਖਾਣੇ ਵੱਲੋਂ, ਕੱਪੜੇ ਵੱਲੋਂ, ਰੋਟੀ ਪਾਣੀ ਵੱਲੋਂ, ਫਿਲਮ ਦੇ ਵਿੱਚ ਦੇਖਿਆ ਜਾ ਗਿਆ, ਸਾਰੇ ਦੇਖਣਗੇ ਅਤੇ ਉਹਨਾਂ ਨੂੰ ਖੁਦ ਨੂੰ ਹੀ ਪਤਾ ਲੱਗੂਗਾ ਕਿ ਅਸੀਂ ਝੂਠ ਬੋਲਦੇ ਕਿ ਸੱਚ ਆ। ਜੋ ਜੋ ਪੂਨਮ ਦੇ ਪਾਪਾ ਦੱਸਦੇ ਸੀ ਸੋ ਸੋ ਉਹਨਾਂ ਦੇ ਨਾਲ ਖੁਦ ਹੋਇਆ, ਕਿਉਂਕਿ ਪਹਿਲਾਂ ਦੱਸ ਦਿੰਦੇ ਸੀ ਕਿ ਇੱਧਰ ਵਿਵਹਾਰ ਚੰਗਾ ਨਹੀਂ ਕਰਦੇ।
ਉਹ ਸੱਚਾਈ ਹੈ ਕਿ ਜੋ ਜੋ ਉਹਨਾਂ ਦੇ ਨਾਲ ਹੋਇਆ। ਬਾਕੀ ਅਸੀਂ ਮਤਲਬ ਚਾਹੁੰਦੇ ਹਾਂ ਕਿ ਜਿਹੜਾ ਪਾਕਿਸਤਾਨ ਹੈ, ਉਹਨਾਂ ਦੇ ਵਿੱਚ ਜੋ ਵੀ ਜਿਹੜੇ ਵੀ ਕੋਟ ਲਖਪਤ ਵਿੱਚ ਜੇਲ੍ਹ ਦੇ ਵਿੱਚ ਆਪਣੇ ਕੈਦੀ ਹੈ, ਉਹਨਾਂ ਨੂੰ ਤੁਰੰਤ ਜਿਹੜਾ ਉੱਥੋਂ ਕੱਢਿਆ ਜਾਵੇ ਕਿ ਜਿਹੜਾ ਉਹਨਾਂ ਨਾਲ ਨਾ ਕੁਛ ਹੋਵੇ ਇਸ ਤਰ੍ਹਾਂ।
ਜੇਕਰ ਅਸੀਂ ਸ਼ੁਰੂਆਤ ਦੀ ਗੱਲ ਕਰੀਏ ਤਾਂ ਦਲਬੀਰ ਕੌਰ ਔਰ ਸਵਪਨ ਨੂੰ ਅਸੀਂ ਖੁਦ ਬਾਰਡਰ ਤੇ ਦੇਖਿਆ ਕਿ ਕਈ ਵਾਰ ਉਹ ਖੜੇ ਰਹਿੰਦੇ ਸੀ। ਜਦੋਂ ਵੀ ਕੋਈ ਕੈਦੀ ਭਾਰਤ ਜਾਂ ਪਾਕਿਸਤਾਨ ਤੋਂ ਛੱਡੇ ਜਾਂਦੇ ਸੀ, ਅਕਸਰ ਉਹਨਾਂ ਨੂੰ ਦੇਖ, ਪਰ ਤੁਹਾਨੂੰ ਕਾਫੀ ਸਾਲਾਂ ਤੋਂ ਬਾਅਦ ਮੀਡੀਆ ਦੇ ਅੱਗੇ ਲਿਆਂਦਾ ਗਿਆ, ਇਹਦੇ ਪਿੱਛੇ ਕੀ ਕਾਰਨ ਸੀ?
ਇਹਦੇ ਪਿੱਛੇ ਇਹ ਕਾਰਨ ਸੀ ਕਿ ਛੋਟੀ ਮੇਰੀ ਮੈਂ ਪੜ੍ਹਦੀ ਸੀ, ਜਦੋਂ ਵੀ ਹਰ ਮਤਲਬ ਅੱਜ ਤੱਕ ਵੀ ਜਦੋਂ ਵੀ ਮਤਲਬ ਜਿਸ ਤਰ੍ਹਾਂ ਹੁਣ ਅਸੀਂ ਬੰਬੇ ਗਏ ਹਨ ਤੇ ਪੂਨਮ ਨੂੰ ਨਹੀਂ ਭੇਜਿਆ, ਇਹ ਖੜਿਆ ਕਿ ਏਜੰਸੀ ਵਿੱਚ, ਤੇ ਪੂਨਮ ਖੁਦ ਕਹਿੰਦੀ ਮੰਮੀ ਜਦੋਂ ਵੀ ਆਪਣਾ ਕੋਈ ਕੰਮ ਹੁੰਦਾ ਵਿੱਚ ਹੋਰ ਵਿੱਚ ਰੁਕਾਵਟ ਪੈ ਜਾਂਦੀ। ਉਸੇ ਦਿਨ ਉਹ ਉਸੇ ਦਿਨ ਹੀ ਖੁਦ ਕਦੀ ਪੇਪਰ ਹੁੰਦੇ ਸੀ ਛੋਟੀ ਦੇ, ਮੈਂ ਜੋਬ ਕਰਦੀ ਸੀ ਤੇ ਮੈਨੂੰ ਵੈਸੇ ਕੱਚਿਆਂ ਵਿੱਚ ਅਸੀਂ ਛੁੱਟੀ ਨਹੀਂ ਦਿੰਦੇ ਤੇ ਮੈਂ ਅੱਗੇ ਨਹੀਂ ਆਉਂਦੀ। ਤਾਂ ਇਸ ਕਰਕੇ ਉਹ ਜਦੋਂ ਮਤਲਬ ਅੱਧੇ ਦਿਨ ਦੀ ਵੀ ਛੁੱਟੀ ਮੰਗੀ ਦੀ ਤੇ ਕੱਚਿਆਂ ਵਿੱਚ ਹੈਗੀ ਹਾਂ, ਫਿਕਸ ਤੇ ਰੱਖਿਆ ਉਹਨਾਂ ਨੇ, ਤੇ ਇਸ ਕਰਕੇ ਮੈਂ ਅੱਗੇ ਨਹੀਂ ਆਉਂਦੀ ਕਿ ਅੱਗੇ ਤਾਂ ਨਹੀਂ ਹੈ ਕਿ ਵੀ ਸੀ ਸਾਹਿਬ ਜਿਹੜੇ ਉਹ ਹੈਗੇ ਸਖਤਾਈ ਸੀ ਉੱਥੇ ਤੇ ਛੁੱਟੀਆਂ ਮੈਨੂੰ ਉਹ ਨਹੀਂ ਮਿਲਦੀਆਂ ਕੋਈ, ਤੇ ਇਸ ਕਰਕੇ ਮੈਂ ਅੱਗੇ ਨਹੀਂ ਜਾਂਦੀ।
ਇੱਕ ਪੂਰੀ ਕਹਾਣੀ ਦੇ ਵਿੱਚ ਬਲਦੇਵ ਸਿੰਘ ਜੀ ਦੀ ਜੇ ਗੱਲ ਕਰੀਏ ਤਾਂ ਉਸ ਵੇਲੇ ਉਹ ਵੀ ਮੀਡੀਆ ਦੇ ਵਿੱਚ ਨਜ਼ਰ ਆਉਂਦੇ ਸੀ। ਇਸ ਇਸੇ ਘਰ ਦੇ ਵਿੱਚ ਉਹਨਾਂ ਨੇ ਕਈ ਵਾਰ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਜਾਂ ਦਲਬੀਰ ਕੌਰ ਦੇ ਨਾਲ ਜੇਕਰ ਲੜਾਈ ਦੀ ਗੱਲ ਕਰੀਏ ਉੱਥੇ ਵੀ ਨਜ਼ਰ ਆਉਂਦੇ। ਆਖਿਰ ਕੀ ਵਿਵਾਦ ਹੋਇਆ ਕਿ ਬਲਦੇਵ ਸਿੰਘ ਇਸ ਕਹਾਣੀ ਚੋਂ ਬਾਹਰ ਹੋ ਗਏ ਔਰ ਉਹਨਾਂ ਨੇ ਵੀ ਇਲਜ਼ਾਮ ਲਾਇਆ ਕਿ ਫਿਲਮ ਦੇ ਵਿੱਚ ਉਹਨਾਂ ਦੀ ਭੂਮਿਕਾ ਨੂੰ ਨਹੀਂ ਦਿਖਾਇਆ ਗਿਆ?
ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕੀ ਹਾਂ ਕਿ ਇਹਨਾਂ ਗੱਲਾਂ ਵਿੱਚ ਮੈਂ ਕੁਛ ਨਹੀਂ ਬੋਲਣਾ। ਹਾਂ, ਮੈਂ ਜਿਹੜਾ ਮੇਰੇ ਹਸਬੈਂਡ ਹੀ ਉਹਨਾਂ ਵਾਸਤੇ ਮੈਂ ਦੱਸ ਸਕਦੀ ਹਾਂ ਕਿ ਮੇਰੇ ਨਾਲ ਕੀ ਹੋਇਆ, ਕੀ ਕੀਤਾ, ਕਿਸ ਤਰ੍ਹਾਂ ਫੜੇ ਗਏ, ਕੀ ਹੋਇਆ। ਬਾਕੀ ਉਹਨਾਂ ਦੇ ਵਿੱਚ ਇਸ ਵਿਸ਼ੇ ਵਿੱਚ ਨਹੀਂ ਬੋਲ ਸਕਦੀ।
ਚਲੋ ਇਹ ਦੱਸੋ ਕਿ ਸਵਪਨਦੀਪ ਦਾ ਦਲਬੀਰ ਕੌਰ ਜੀ ਦੇ ਨਾਲ ਰਹਿਣਾ ਸ਼ੁਰੂ ਤੋਂ ਹੀ, ਇਹਦੇ ਇਹ ਕੀ ਕਾਰਨ ਸੀ ਕਿ?
ਕਿਉਂਕਿ ਅਸੀਂ ਇੱਕ ਘਰ ਵਿੱਚ ਰਹਿੰਦੇ ਸੀ ਤੇ ਇੱਕ ਘਰ ਵਿੱਚ ਜਦੋਂ ਰਹਿੰਦੇ ਆਪਾਂ ਤੇ ਹਰ ਇੱਕ ਬੱਚੇ ਦਾ ਹੁੰਦਾ ਭੂਆ ਨਾਲ, ਮਾਮਿਆਂ ਨਾਲ, ਮਾਸੀਆਂ ਨਾਲ ਘੱਟ ਹੁੰਦਾ, ਜਿਹੜਾ ਭੂਆ ਨਾਲ ਹੁੰਦਾ। ਭੂਆ ਜੀ ਉਹ ਸ਼ੁਰੂ ਤੁਹਾਡੇ ਘਰ ਰਹੇ, ਮੇਰੇ ਕੋਲ ਰਹੇ, ਇਕੱਠੇ ਰਹੇ। ਪੂਨਮ ਦੇ ਪਾਪਾ ਉੱਧਰ ਰਹਿਣ ਕਰਕੇ ਤੇ ਸਾਡੇ ਕੋਲ ਰਹਿੰਦੇ ਸੀ ਉਹ, ਤੇ ਉਹ ਜਿੰਨਾ ਪਿਆਰ ਵੱਡੇ ਬੱਚੇ ਨੂੰ, ਕਿਉਂਕਿ ਸਾਡੇ ਜਦੋਂ ਸਾਡੇ ਘਰ ਪਹਿਲਾਂ ਬੱਚਾ ਨਹੀਂ ਕੋਈ, ਪਹਿਲਾਂ ਸਵਪਨਦੀਪ ਨੇ ਜਨਮ ਲਿਆ, ਉਹਨਾਂ ਨੂੰ ਐਂ ਲੱਗਦਾ ਸੀ ਕਿ ਕੁਛ ਅਨੋਖਾ ਸਾਡੇ ਘਰ ਆ ਗਿਆ, ਤੇ ਉਹ ਮੇਰੇ ਨਾਲੋਂ ਜ਼ਿਆਦਾ ਕਰਦੇ ਸੀ ਤੇ ਉਹਨਾਂ ਦੇ ਵਿੱਚ ਮਤਲਬ ਜ਼ਿਆਦਾ ਉਹਨਾਂ 'ਤੇ ਭਿੱਜ ਗਿਆ ਕਿ ਬਹੁਤ ਜ਼ਿਆਦਾ ਕਰਦੇ ਸੀ ਕਿ ਇੱਥੋਂ ਸੀ ਨਾ ਕਿ ਕਿਤੇ ਜਾਣ ਲੱਗੇ ਵੀ ਕਹਿੰਦੇ ਸੀ ਕਿ ਮੈਂ ਸਵਪਨਦੀਪ ਨੂੰ ਲੈ ਜਾਣਾ, ਖੜਨਾ। ਜੇ ਉਹਨਾਂ ਨੇ ਬੱਸ ਵਿੱਚ ਕਿਸੇ ਬੱਚੇ ਨੂੰ ਵੇਖ ਲੈਣਾ ਤਾਂ ਵੀ ਉਹਨਾਂ ਨੇ ਕਹਿਣਾ ਕਿ ਮੇਰਾ ਜੀ ਕਰਦਾ ਮੈਂ ਉੱਡ ਕੇ ਚੱਲਦਾ। ਕਿ ਹਰ ਇੱਕ ਦੀ ਹਰ ਇੱਕ ਦੀ ਭੂਆ ਜੀ ਨਹੀਂ ਭੂਆ ਨਹੀਂ ਇਸ ਤਰ੍ਹਾਂ ਦੇ ਹੁੰਦੇ, ਹਰ ਇੱਕ ਦਾ ਮਾਮਾ ਨਹੀਂ ਹੁੰਦਾ ਇਸ ਤਰ੍ਹਾਂ ਦਾ, ਹਰ ਇੱਕ ਦੀ ਮਾਸੀ ਨਹੀਂ ਹੁੰਦੀ। ਜਿਹਦੇ ਨਾਲ ਪਿਆਰ ਪੈ ਜਾਂਦਾ ਹਰ ਇੱਕ ਹਰ ਇੱਕ ਇਨਸਾਨ ਕੋਈ ਨਹੀਂ ਇਹੋ ਜਿਹਾ ਹੁੰਦਾ ਕਿ ਹਰ ਇੱਕ ਬੱਚੇ ਨਾਲ, ਭਤੀਜੇ ਨਾਲ, ਭਤੀਜੀ ਨਾਲ ਇਸ ਤਰ੍ਹਾਂ ਕਰੂਗਾ। ਉਹ ਬਹੁਤ ਪਿਆਰ ਕਰਦੇ ਰਹੇ ਮੇਰੇ ਬੱਚਿਆਂ ਨੂੰ, ਇੰਨਾ ਮਹਿਸੂਸ ਵੀ ਨਹੀਂ ਹੋਣ ਦਿੰਦੇ ਰਹੇ ਕਿ ਇਹਨਾਂ ਦਾ ਪਿਓ ਜਿਹੜਾ ਉੱਧਰ ਫੜੇ ਆ, ਇਹਨਾਂ ਦੇ ਪਾਪਾ ਮਤਲਬ ਦਿਲ 'ਚ ਨਾ ਕੁਛ ਕਰਨ, ਵਧੀਆ ਕੱਪੜਾ ਲੈਣਾ, ਵਧੀਆ ਇਹਨਾਂ ਨੂੰ ਸਾਂਭਣਾ।
ਮੈਨੂੰ
ਤੁਹਾਨੂੰ ਲੱਗਦਾ ਕਿ ਤੁਹਾਡੀਆਂ ਦੋਨਾਂ ਬੇਟੀਆਂ ਨੂੰ ਜੋ ਬਰਾਬਰ ਦਾ ਜੋ ਵੀ ਉਹਨਾਂ ਨੂੰ ਮਾਨ ਸਨਮਾਨ ਜਾਂ ਜੋ ਵੀ ਮਾਲੀ ਮਦਦ ਮਿਲਣੀ ਚਾਹੀਦੀ ਚਾਹੀਦੀ ਸੀ, ਉਹ ਬਿਲਕੁਲ ਬਰਾਬਰ ਮਿਲੀ ਹੈ?
ਬਰਾਬਰ ਮਿਲੀ ਹੈ ਔਰ ਉਹਨਾਂ ਨੇ ਕਦੀ ਨਹੀਂ ਸੀ ਵਿੱਚ ਵਿੱਥ ਪਾਈ। ਉਹਨਾਂ ਨੇ ਅਜੇ ਤੱਕ ਵੀ ਨਹੀਂ ਵਿੱਥ ਪਾਉਂਦੇ ਕਿ ਮਤਲਬ ਬਾਹਰ ਜਾਣਾ ਉਹਨਾਂ ਨੇ ਸਪੈਸ਼ਲ ਪੂਨਮ ਵਾਸਤੇ ਪਹਿਲਾਂ ਖਰੀਦਣਾ ਕੁਛ, ਬਾਅਦ 'ਚ ਸੁਪਨ ਲਈ ਖਰੀਦਣਾ ਕਿ ਉਹ ਛੋਟੀ ਹੈ। ਉਹ ਮਤਲਬ ਇਹ ਨਹੀਂ ਚਾਹੁੰਦੇ ਕਿ ਮੇਰੀ ਭਤੀਜੀ, ਉਹ ਮੇਰੇ ਕਹਿੰਦੇ ਕਿ ਮੇਰੀਆਂ ਬੇਟੀਆਂ। ਔਰ ਸੁਪਨਦੀਪ ਵੀ ਇਹਨਾਂ ਨੂੰ ਬੇ ਸਿਸਟਰ ਨਹੀਂ ਸਮਝਦੀ, ਉਹ ਕਹਿੰਦੀ ਮੇਰੀ ਛੋਟੀ ਬੇਟੀ ਆ। ਅਤੇ ਉਹ ਉਹ ਮਤਲਬ ਭਰਾ ਵੀ ਸਮਝਦੀ ਕਿ ਮੇਰਾ ਭਰਾ ਵੀ, ਰੱਖੜੀ ਵੀ ਬਣਾ ਕੇ ਬੰਨ੍ਹ ਕੇ ਜਾਂਦੀ ਇਹਨੂੰ।
ਤੁਸੀਂ ਸਮਝਦੇ ਹੋ ਕਿ ਲੰਬੀ ਲੜਾਈ ਦਲਬੀਰ ਕੌਰ ਨੇ ਲੜੀ ਔਰ ਉਸ ਦੌਰਾਨ ਉਹਨਾਂ ਨੂੰ ਕਈ ਮੁਸ਼ਕਲਾਂ ਵੀ ਆਈਆਂ, ਪਰ ਅੱਜ ਦੀ ਜੇ ਸਮੇਂ ਦੀ ਗੱਲ ਕਰੀਏ, ਸਰਕਾਰ ਵੱਲੋਂ ਜਾਂ ਤੁਹਾਨੂੰ ਫਿਲਮ ਵੱਲੋਂ ਵੀ ਮਾਲੀ ਮਦਦ, ਪੈਸੇ ਮਿਲੇ ਹੋਣਗੇ, ਔਰ ਇਸ ਚੀਜ਼ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੇ ਵਿਵਾਦ ਖੜੇ ਕਰ ਰਹੇ।
ਜੀ, ਅਸੀਂ ਨਾ ਪੈਸਾ ਮੰਗਿਆ, ਨਾ ਹੀ ਮੰਗਣਾ ਚਾਹੁੰਦੇ ਫਿਲਮ ਵਾਲੇ ਕੋਲੋਂ। ਅਸੀਂ ਤਾਂ ਸਿਰਫ ਉਹ ਜਿਹੜੀ ਸੱਚੀ ਕਹਾਣੀ ਸੀ ਉਹ ਦੁਨੀਆ ਦੇ ਸਾਹਮਣੇ ਲਿਆਉਣਾ ਚਾਹੁੰਦੇ ਹਾਂ ਕਿ ਦੁਨੀਆ ਦੇਖੇ ਔਰ ਸੱਚੀ ਕਹਾਣੀ ਦੇਖੇ ਅਤੇ ਇਸ ਤਰ੍ਹਾਂ ਉਹਨਾਂ ਨੂੰ ਲੱਗੇ ਕਿ ਵਾਕਿਆ ਹੀ ਇਹ ਝੂਠ ਨਹੀਂ ਬੋਲਦੇ, ਜਿਹੜੀ ਸੱਚਾਈ ਸੀ ਸੱਚਾਈ ਅੱਗੇ ਆਈ ਹੈ।
ਪਰ ਕੀ ਕਾਰਨ ਹੈ ਕਿ ਸਰਬਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਮਿਲਣ ਤੋਂ ਬਾਅਦ ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ? ਇਸ ਪਿੱਛੇ ਤੁਸੀਂ ਕੀ ਮੰਨਦੇ ਹੋ, ਉਹਨਾਂ ਲੋਕਾਂ ਲਈ ਕੀ ਸੰਦੇਸ਼ ਹੈ ਤੁਹਾਡਾ?
ਕਿਉਂਕਿ ਉਹਨਾਂ ਦੀ ਸੋਚ ਜਿਹੜੀ ਆ ਮਾੜੀ ਆ ਔਰ ਜਿਸ ਤਨ ਜਾਣੇ ਸੋਈਓ ਜਾਣੇ, ਜਿਸ ਤਨ ਲੱਗੇ ਸੋਈਓ ਜਾਣੇ, ਕੌਣ ਜਾਣੇ ਪੀੜ ਪਰਾਈ। ਕਿਉਂਕਿ ਜੇ ਜਿਹੜੇ ਜਿਹਨੂੰ ਤਨ ਨੂੰ ਲੱਗੀ ਹੁੰਦੀ ਉਹਨੂੰ ਦੁੱਖ ਹੁੰਦਾ, ਦੂਜੇ ਜਣੇ ਜਿਹੜੇ ਬੋਲੀ ਜਾਂਦੇ ਤੇ ਬੋਲੀ ਜਾਣ, ਆਪਾਂ ਨੂੰ ਕੋਈ ਅਸਰ ਨਹੀਂ ਹੈਗਾ। ਕਿਉਂਕਿ ਪਰਮਾਤਮਾ ਜਿਹਦੇ ਨਾਲ ਹੁੰਦਾ ਨਾ, ਉਹਨੂੰ ਕੋਈ ਨਹੀਂ ਖੜ ਸਕ ਮੁਸ਼ਕਲ ਆ ਸਕਦੀ। ਹਾਂਜੀ।
ਤੇ ਇਹ ਜੋ ਕਹਾਣੀ ਹੁਣ ਇਸ ਵੇਲੇ ਸਕਰੀਨ ਤੇ ਦਿਖਾਈ ਜਾ ਰਹੀ ਹੈ, ਉਹ ਬਿਲਕੁਲ ਸਹੀ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਕੀਤੀ?
ਉਹਦੇ ਵਿੱਚ ਕੋਈ ਹਾਂ ਕੋਈ ਛੇੜਛਾੜ ਨਹੀਂ, ਕੋਈ ਮਤਲਬ ਜੋ ਵੀ ਸੱਚ ਸੀ ਉਹ ਸਾਹਮਣੇ ਲਿਆਂਦਾ ਗਿਆ। ਮੰਗ ਸਾਹਿਬ ਨੇ ਬਹੁਤ ਵੱਡੀ ਫਿਲਮ ਬਣਾਈ ਹੈ, ਸੱਚਾਈ ਅੱਗੇ ਲਿਆਂਦੀ ਹੈ। ਔਰ ਉਹਨਾਂ ਨੇ ਕੋਲੋਂ ਉਹਨਾਂ ਨੇ ਜਿਹੜਾ ਹੁੰਦਾ ਨਾ ਤਿਨਕਾ, ਉਹਦੇ ਜਿੰਨਾ ਵੀ ਨਹੀਂ ਆਪਣੇ ਕੋਲੋਂ ਉਹਨਾਂ ਨੇ ਪਾਇਆ ਕੁਛ ਸਟੋਰੀ ਵਿੱਚ ਅਤੇ ਨਾ ਬਣਾਇਆ ਉਹਨਾਂ ਨੇ, ਮਤਲਬ ਜਿਹੜੀ ਸੱਚਾਈ ਉਹ ਹੀ ਲਿਆਂਦੀ ਸਾਹਮਣੇ। ਔਰ ਖੁਦ ਵੀ ਦੇਖੋਗੇ, ਸ਼ਾਇਦ ਤੁਸੀਂ ਦੇਖੀ ਹੋਊਗੀ ਫਿਲਮ, ਉਹਦੇ ਵਿੱਚ ਕੋਈ ਕੋਲੋਂ ਨਹੀਂ ਉਹਨਾਂ ਨੇ ਬਣਾਇਆ, ਕਿਉਂਕਿ ਬਹੁਤ ਵਧੀਆ ਫਿਲਮ ਹੈ। ਅਸੀਂ ਉਹਨਾਂ ਦਾ thanks ਕਰਨਾ ਕਰਨਾ ਚਾਹੁੰਦੇ ਹਾਂ ਮੰਗ ਸਾਹਿਬ ਦਾ ਕਿ ਮੰਗ ਸਾਹਿਬ ਨੇ ਹਕੀ ਜਿਹੜੀ ਹਕੀਕਤ ਹੈ ਉਹ ਸਾਹਮਣੇ ਲਿਆਂਦੀ ਹੈ।
ਇੱਕ ਇਹ ਵੀ ਸਵਾਲ ਖੜਾ ਕੀਤਾ ਜਾ ਰਿਹਾ ਕਿ ਫਿਲਮ ਦੇ ਵਿੱਚ ਦਲਬੀਰ ਕੌਰ ਜੀ ਦੀ ਭੂਮਿਕਾ ਨੂੰ ਹੀ ਜ਼ਿਆਦਾ ਦਿਖਾਇਆ ਗਿਆ ਤਾਂ ਬਾਕੀ ਪਰਿਵਾਰ ਨੂੰ ਜਿਹੜਾ ਉਹ ਪਿੱਛੇ ਰੱਖਿਆ ਗਿਆ।
ਜਿਸ ਤਰ੍ਹਾਂ ਮਤਲਬ ਮੈਂ ਹੀ ਹਾਂ ਘਰ ਵਿੱਚ ਅਤੇ ਮੈਂ ਮਿਹਨਤ ਕਰਦੀ, ਘਰ ਵਿੱਚ ਕੰਮ ਕਰਦੀ ਹਾਂ, ਸਾਰਾ ਘਰ ਲੈ ਕੇ ਚੱਲਦੀ ਹੈ ਨਾ। ਬਾਹਰੋਂ ਜਿਹੜਾ ਵੀ ਕੋਈ ਕਿੰਨਾ ਜਿੰਨੇ ਵੀ ਕਹਿਣਾ ਉਹਨੇ ਕਹਿਣਾ ਕਿ ਮਤਲਬ ਮੈਂ ਪੰਜ ਦਿਨ ਵੀ ਬਾਹਰ ਚੱਲ ਜੂਗੀ, ਮੇਰੇ ਤੋਂ ਬਗੈਰ ਘਰ ਨਹੀਂ ਚੱਲਣਾ, ਠੀਕ ਹੈ। ਜਿਹੜਾ ਮਿਹਨਤ ਕਰਦਾ ਹੈ, ਅਸਲੀ ਮਿਹਨਤ ਦਲਬੀਰ ਕੌਰ ਨੇ ਕੀਤੀ ਹੈ, ਜੋ ਮਰਜ਼ੀ ਕੋਈ ਬੋਲੇ। ਜਦੋਂ ਮਿਹਨਤ ਉਹਨਾਂ ਕੀਤੀ ਹੈ ਨਾ, ਹੋ ਇੱਕ ਹੋਰ ਕਿ ਜਿਸ ਤਰ੍ਹਾਂ ਲੋਕੀ ਕਹਿੰਦੇ ਆ ਕਿ ਫਿਲਮ ਬਣ ਗਈ, ਫਿਲਮ ਬਣ ਗਈ, ਉਹ ਫਿਲਮ ਇਸ ਕਰਕੇ ਬਣਾਈ ਗਈ ਹੈ ਕਿ ਇਹੋ ਜਿਹੀ ਭੈਣ ਕਦੀ ਨਹੀਂ ਆਊਗੀ ਦੁਨੀਆ ਵਿੱਚ ਜਿਹੜੀ ਘਰ ਬੂਹਾ ਛੱਡ ਕੇ ਆਪਣੇ ਭਰਾ ਦੇ ਮਗਰ ਜ਼ਿੰਦਗੀ ਰੋੜ ਦੂਗੀ। ਇਹੋ ਜਿਹੀ ਭੈਣ ਕਦੀ ਨਾ, ਉਹ ਭੈਣ ਦੇ 'ਤੇ ਫਿਲਮ ਬਣੀ ਆ।
ਬਾਕੀ ਅਸੀਂ ਵੀ ਭੈਣਾਂ ਏ, ਜਿੰਨੀ ਅਸੀਂ ਇੱਥੋਂ ਸੀ ਨਾ ਕਿ ਪੇਕਿਆਂ ਦੀ ਪਰਵਾਹ ਨਹੀਂ ਕਰਦੇ, ਘਰ ਛੱਡ ਕੇ ਕਿ ਘਰ ਹੈ ਸਾਡਾ, ਪਰ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਇਹਨਾਂ 'ਤੇ ਲਾਤੀ ਹੈ ਕਿ ਮੈਂ ਆਪਣਾ ਭਰਾ ਲਿਆਉਣਾ ਲਿਆਉਣਾ, ਭਾਵੇਂ ਕੋਈ ਜੁੜ ਮੇਰੇ ਨਾਲ ਤੁਰੇ ਨਾ ਤੁਰੇ।
ਇੱਕ ਸਰਬਜੀਤ ਦੇ ਜੋ- ਜੋ ਪਿਤਾ ਜੀ ਸੀ, ਉਹਨਾਂ ਦੇ ਦੋਸਤ ਨੇ ਵੀ ਕਿਹਾ ਕਿ ਸਰਬਜੀਤ ਔਰ ਦਲਬੀਰ ਕੌਰ ਜੀ ਸਕੇ ਭੈਣ ਭਰਾ ਨਹੀਂ ਸੀ, ਇਹ 'ਚ ਕਿੰਨੀ ਕੁ ਸੱਚਾਈ?
ਇਹ 'ਚ ਸੱਚਾਈ ਇਹ ਹੈ ਕਿ ਮੈਂ ਤੇਰਾ ਮੇਰਾ ਜਦੋਂ ਮੰਗਣੀ ਹੋਈ, ਮੇਰੇ ਪਾਪ ਮੇਰੇ ਸਹੁਰਾ ਸਾਹਿਬ ਗਏ, ਸਾਰੇ ਪਰਿਵਾਰ ਗਿਆ, ਔਰ ਇੱਥੋਂ ਸੀ ਨਾ ਕਿ ਮਤਲਬ ਜਿਹੜਾ ਜਿਹੜੀ ਨੂੰਹ ਘਰ ਹੁੰਦੀ ਹੈ ਉਹਨੂੰ ਆਉਂਦੇ ਹੀ ਪਤਾ ਲੱਗ ਜਾਂਦਾ ਹੈ, ਆਉਂਦਿਆਂ ਵੀ ਨਹੀਂ ਪਤਾ ਲੱਗਦਾ, ਉਹਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਂਦਾ ਕਿ ਦੱਸ ਦੱਸ ਦਿੰਦੇ ਕਿ ਆਹ ਤੇਰਾ ਦੇਰ ਆ, ਤੇਰਾ ਜੇਠ ਆ, ਤੇਰਾ ਹੈ ਨਾ। ਇਹ ਸੱਚਾਈ ਹੈ ਕਿ ਇਹ ਦੋਨੇ ਭੈਣ ਭਰਾ ਸੀ। ਉਹ ਸਲ ਸਰਦਾਰ ਸੁਲੱਖਣ ਸਿੰਘ ਇਹਨਾਂ ਦਾ ਪਿਤਾ ਜੀ ਹੀ, ਔਰ ਦੋ ਮੇਰੀਆਂ ਬੇਟੀਆਂ, ਦੋ ਸਵਪਨਦੀਪ ਔਰ ਪੂਨਮ। ਔਰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਜਿਹੜਾ ਘਰ ਵਿੱਚ ਇਕੱਠਾ ਪਰਿਵਾਰ ਰਹਿੰਦਾ, ਉਹਨਾਂ ਦੇ ਇੱਕ ਦੂਜੇ ਵਿੱਚ ਮੋਹ ਪੈ ਜਾਂਦਾ, ਔਰ ਇਹੋ ਜਿਹਾ ਕੋਈ ਵੀ ਨਹੀਂ ਹੁੰਦਾ ਕਿ ਦਾ ਮੇਰੇ ਸਹੁਰਾ ਸਾਹਿਬ ਇਹਨਾਂ ਨੂੰ ਬਹੁਤ ਪਿਆਰ ਕਰਦੇ ਰਹੇ। ਇਹਨਾਂ ਨੇ ਬੁਰਕੀਆਂ ਦੇ ਦੇ ਕੇ ਹੱਥਾਂ ਨਾਲ ਆਪਣਿਆਂ ਨਾਲ, ਆਪ ਘੱਟ ਖਾਂਦੇ, ਇਹਨਾਂ ਨੂੰ ਖਵਾ ਕੇ ਕਿ ਇਹਨਾਂ ਨੂੰ ਮੈਂ ਬੱਚਿਆਂ ਨੂੰ ਪਾਲਣਾ, ਇਹਨਾਂ ਦਾ ਪਿਓ ਸਿਰ 'ਤੇ ਨਹੀਂ ਆ ਅਤੇ ਘਰ ਨਹੀਂ ਆ, ਇਹਨਾਂ ਨੂੰ ਕੋਈ ਆਵੇ ਨਾ ਕਿ ਜਿਹੜਾ ਹੋਕਾ ਨਾ ਨਿਕਲੇ ਇਹਨਾਂ ਦੇ ਦਿਲ ਵਿੱਚੋਂ, ਕਿ ਬਹੁਤ ਪਿਆਰ ਕਰਦੇ ਰਹੇ। ਔਰ ਇਹ ਸੱਚਾਈ ਹੈ ਕਿ ਦਲਬੀਰ ਕੌਰ ਮੇਰੀ ਨਨਾਣ ਆ ਔਰ ਇਹਨਾਂ ਦੀ ਭੂਆ ਜੀ ਆ, ਸਰਬਜੀਤ ਸਿੰਘ ਮੇਰੇ ਪਤੀ ਆ, ਉਹਨਾਂ ਦੇ ਦੋਵੇਂ ਭੈਣ ਭਰਾ ਸੀ। ਔਰ ਬਾਕੀ ਤੁਹਾਨੂੰ ਪਤਾ ਖੁਦ ਨੂੰ ਕਿ ਤੁਸੀਂ ਕਿੰਨੀ ਲੜਾਈ ਲੜੀ ਭੈਣ ਜੀ ਦੇ ਨਾਲ।
ਇੱਕ ਬਲਦੇਵ ਸਿੰਘ ਨੇ ਬਹੁਤ ਗੰਭੀਰ ਇਲਜ਼ਾਮ ਇਹ ਲਾਇਆ ਕਿ ਦਲਬੀਰ ਕੌਰ ਜੀ ਕਦੀ ਨਹੀਂ ਚਾਹੁੰਦੇ ਸੀ ਕਿ ਸਰਬਜੀਤ ਜਿੰਦਾ ਵਾਪਸ ਆਵੇ।
ਇਹ ਸਭ ਝੂਠ ਹੈ। ਕੋਈ ਨਹੀਂ ਕਹੂਗੀ ਕਿ ਮੇਰਾ ਜਿਹੜਾ ਭਰਾ ਹੈ ਉਹਨੂੰ ਜਿਹੜਾ ਕੰਡਾ ਉਹ ਵੀ ਚੁੱਭ ਜਾਵੇ, ਕੋਈ ਨਹੀਂ ਕਹੂਗੀ।
ਤੁਸੀਂ ਨਹੀਂ ਸਮਝੇ ਕਿ ਇੱਕ ਸ਼ਹੀਦ ਦੀ ਸ਼ਹਾਦਤ ਤੇ ਇਸ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾਣੇ ਇੱਕ ਪਰਿਵਾਰ ਨੂੰ ਧੱਕਾ ਨਹੀਂ ਲੱਗਦਾ ਇਸ ਨਾਲ?
ਧੱਕਾ ਬਹੁਤ ਜ਼ਿਆਦਾ ਲੱਗਦਾ, ਪਰ ਅਸੀਂ ਇਸ ਕਰਕੇ ਚੁੱਪ ਰਹਿੰਦੇ ਹਾਂ ਕਿ ਜਿਹੜਾ ਅਸੀਂ ਚੁੱਪ ਰਹਿੰਦੇ ਹਾਂ ਨਾ, ਸਾਡੀ ਪਰਮਾਤਮਾ ਨੇ ਕੂਕ ਸੁਣਨੀ ਹੈ। ਜਿਹੜਾ ਚੁੱਪ ਰਹਿੰਦਾ ਉਹਦੀ ਰੱਬ ਕੂਕ ਸੁਣਦਾ ਹੈ, ਕਿਉਂਕਿ ਅਗਲੇ ਦਾ ਦਿਲ ਦੁਖਣਾ, ਉਹਨੂੰ ਜ਼ਖਮਾਂ 'ਤੇ ਹੋਰ ਲੂਣ ਪਾਉਣਾ, ਉਹ ਪਰਮਾਤਮਾ ਦੇਖਦਾ। ਹਾਂਜੀ।
ਤੋ ਇਹ ਹਨ ਸੁਖਪ੍ਰੀਤ ਕੌਰ, ਜਿਨ੍ਹਾਂ ਨੇ ਕਿਹਾ ਕਿ ਜੋ ਫਿਲਮ ਦੇ ਵਿੱਚ ਜੋ ਵੀ ਕਹਾਣੀ ਦਿਖਾਈ ਗਈ ਹੈ ਬਿਲਕੁਲ ਸਹੀ ਹੈ, ਔਰ ਸਭ ਤੋਂ ਵੱਡਾ ਜੋ ਇਹਨਾਂ ਨੇ ਗੱਲ ਜੋ ਕਹੀ ਕਿ ਲੋਕ ਜਿਹੜੇ ਉਹਨਾਂ ਦੀ ਪਤੀ ਦੀ ਸ਼ਹਾਦਤ ਦੇ ਉੱਪਰ ਅਜਿਹੇ ਇਲਜ਼ਾਮ ਲਗਾ ਰਹੇ ਨੇ, ਉਹ ਪਰਿਵਾਰ ਦੇ ਜ਼ਖਮਾਂ ਦੇ ਉੱਪਰ ਲੂਣ ਛਿੜਕਣ ਦੇ ਬਰਾਬਰ ਹੈ। ਰਾਜੀਵ ਸ਼ਰਮਾ, A B P Sanjha, Amritsar.